ਦਿੱਕਤ ਹੈ ਕਿ ਦੇਖੋ, ਪੰਜਾਬ ਸਰਕਾਰ ਨੇ ਆਪਣੀ ਪੁਲਿਸ ਲਗਾ ਕੇ ਹਿੰਦੁਸਤਾਨ ਦੇ ਏਰੀਏ ਦੇ ਵਿੱਚ ਹੀ ਆਪਣੇ ਹੀ ਦੇਸ਼ ਦਾ, ਇੰਡੀਆ ਦਾ ਹੀ ਆਪੋਜੀਸ਼ਨ ਲੀਡਰ ਸ਼੍ਰੀ RahulGandhi ਨੂੰ ਦਰਿਆ ਤੋਂ ਪਾਰ ਦੇਣ ਨਹੀਂ ਜਾ ਰਹੇ ਕਿ ਜੀ ਉਹ ਤਾਂ ਜੀ ਅੱਗੇ ਬਾਰਡਰ ਹੈ।
टूटी है वहां पे तो हो गई।
नहीं, हमारी आर्मी आर्मी की पोस्ट चली गई।
ਤੁਸੀਂ ਇਹ ਲਿਖ ਦਿਓ ਕਿ नहीं नहीं, एक सेकंड, आप कह रहे हो कि फेंस टूटी है, वहां भी फेंस टूटी है। आप कह रहे हो इंटरनेशनल बॉर्डर है, ये आठ किलोमीटर दूर है, वहां एक किलोमीटर दूर है, तो वहां आपने हमें क्यों दिया, जाने दिया?
अरे पाजी, गिर जाओगे यार, पीछे तो देखो।
नहीं नहीं, but if you are stopping me here, then why didn't you use that logic there?
Please ऐसे मत करो यार,
But you have not written that.
कुछ हो जाएगा यार।
मतलब ये इंडिया है ना, But India में आप सुरक्षित नहीं रख पा रहे हो मुझे।
Sir, it is India, sir. But sir, sir, but sir, sir, request ये है, अगर वहाँ पे कोई जो इश्यूज हैं, अगर हम आपके
नहीं तो आप मुझे कह रहे हो कि हिंदुस्तान की टेरिटरी पे आप मुझे सुरक्षित नहीं रख सकते, यही कह रहे हो ना?
सर, रख सकते हैं, इसीलिए तो सर आपके सामने खड़े हैं sir.
यही कह रहे हो?
Sir, we are always ready to protect, sir.
नहीं नहीं, but you are.
Border ਤਾਂ ਇੱਥੇ ਪਹਿਲਾਂ ਵੀ ਹੈ, ਸਾਡੇ ਆਪਣੇ ਲੋਕ ਉਧਰ ਵੱਸਦੇ ਆ ਦਰਿਆ ਤੋਂ ਪਾਰ, ਉਹਨਾਂ ਦੇ ਹਾਲਾਤ ਪੁੱਛਣ ਜਾ ਰਹੇ ਆ। ਉੱਥੇ ਬਾੜ੍ਹ ਦੀ ਬੜੀ ਦਿੱਕਤ ਹੈ। ਅਸੀਂ ਪਿਛਲੇ ਤਿੰਨ ਦਿਨਾਂ ਤੋਂ ਉੱਥੇ ਕੈਂਪ ਲਗਾਇਆ ਹੋਇਆ ਹੈ ਮੈਡੀਕਲ ਦਾ, ਲੇਕਿਨ ਉਹਨਾਂ ਲੋਕਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਇਹ ਬੜੀ ਮੰਦਭਾਗੀ ਗੱਲ ਹੈ ਔਰ ਇਸ ਪੰਜਾਬ ਸਰਕਾਰ ਵਾਸਤੇ ਬਹੁਤ ਹੀ ਮਾੜੀ ਗੱਲ ਹੈ ਕਿ ਪੰਜਾਬ ਸਰਕਾਰ ਸਾਡੇ ਪਾਸ ਦੇਸ਼ ਦਾ ਆਪੋਜੀਸ਼ਨ ਲੀਡਰ ਆਇਆ, ਲੋਕਾਂ ਨੂੰ ਦੇਖਣ ਆਇਆ, ਉਹਨਾਂ ਨੂੰ ਮਿਲਣ ਆਇਆ ਤੇ ਉਹਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਦੇਖੋ, ਪਿਛਲੇ ਸਾਢੇ ਤਿੰਨ ਸਾਲ 'ਚ ਇਸ ਤਰੀਕੇ ਦੇ ਨਾਲ ਇਲੀਗਲ ਮਾਈਨਿੰਗ ਹੋਈ ਹੈ, ਜਿਹਦੇ ਕਰਕੇ ਇਹ ਬਾੜ੍ਹ ਆਈ ਹੈ। ਦੂਸਰਾ, ਪੰਜਾਬ ਸਰਕਾਰ ਨੇ ਪਾਣੀ ਸਮੇਂ ਸਿਰ ਨਹੀਂ ਛੱਡਿਆ, ਜਿਹਦੇ ਕਰਕੇ ਜਿਹੜਾ ਬੰਨ੍ਹ ਭਰੇ ਰਹਿ ਗਏ ਹੈ ਤੇ ਹੁਣ ਇੱਕੋ ਦਮ ਜਾਂ ਛੱਡੇ ਤਾਂ ਫਿਰ ਇਹ ਬਾੜ੍ਹ ਆ ਗਈ ਹੈ। ਇਹਦੇ ਵਾਸਤੇ ਟੋਟਲੀ ਸਰਕਾਰਾਂ ਜ਼ਿੰਮੇਵਾਰ ਹੈ। ਲੋਕਾਂ ਦੀ ਤਾਂ ਖੱਜਲ ਖੁਆਰੀ ਹੋਈ ਹੈ ਲੋਕਾਂ ਦਾ।
ਉਹ ਕਿੱਦਾਂ ਪ੍ਰੋਟੈਕਟਡ ਨੇ? ਜਿਹੜੇ ਉਹ ਲੋਕ ਉੱਥੇ ਬੈਠੇ ਨੇ, ਉਹਨਾਂ ਦੀ ਪ੍ਰੋਟੈਕਸ਼ਨ ਕੌਣ ਕਰੇਗਾ?
ਤੇ ਰਾਹੁਲ ਨੂੰ ਬਾਹਰ ਨਹੀਂ ਜਾਣ ਦਿੱਤਾ ਜੀ।
ਮੇਰੀ ਇੱਕ ਮਿੰਟ ਸੁਣੋ। ਡੇਰਾ ਬਾਬਾ ਨਾਨਕ, ਉਹ ਆਪਣੇ ਗੁਰਚੱਕ ਪਿੰਡ, ਉਥੋਂ ਅੱਧੇ ਕਿਲੋਮੀਟਰ ਤੇ ਪਾਕਿਸਤਾਨ ਦੀ ਚੌਕੀ ਆ, ਮ- ਉਹਨੂੰ ਨੰਗਲੀ ਚੌਕੀ ਕਹਿੰਦੇ ਆ। ਨੰਗਲੀ ਚੌਕੀ ਤੇ ਅਸੀਂ ਜਾ ਕੇ ਬੈਠ ਕੇ ਆਏ ਆ, ਉੱਥੇ ਰੋਕਿਆ ਨਹੀਂ ਗਿਆ, ਇੱਥੇ ਕਿਉਂ ਰੋਕਿਆ ਗਿਆ?
ਹਾਂਜੀ।
ਇਹਦਾ ਤੇ ਇਹਦਾ ਤੇ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ ਪੰਜਾਬ ਦੋਨੋਂ ਕਲੀਅਰ ਕੱਟ ਜਵਾਬ ਦੇਣ ਕਿ ਇੱਥੇ ਦੇ ਪੰਜਾਬ ਦੇ ਲੋਕਾਂ ਨਾਲ
ਜੀ ਹਾਂਜੀ
ਪੰਜਾਬੀ ਭੀਖ ਨਹੀਂ ਮੰਗ ਸਕਦੇ।
ਜੀ।
ਜੋ ਇਸ ਅਮ, ਇਹ ਦਰਿਆ ਨੇ ਪਹਿਲੀ ਗੱਲ ਤੇ ਜੋ PunjabGovernment ਨੇ ਦੋਨੋਂ ਪਾਣੀ ਇਕੱਠੇ ਛੱਡੇ ਇੱਥੇ, ਇਹ ਓਝੇ ਨਾਲਾ ਜਿਹੜਾ ਸਾਹਮਣੇ ਕਹਿ ਰਹੇ ਨੇ ਕਿ ਜਿਹਦਾ ਇਹਦਾ ਫਲੋ ਬਹੁਤ ਤੇਜ਼ ਹੈ, ਇਹਦੇ 'ਚ ਕਰੰਟ ਬਹੁਤ ਜ਼ਿਆਦਾ ਤੇਜ਼ ਆ ਰਿਹਾ।
ਆਂਦੇ ਜੇ ਕੇ ਤੋਂ ਆਉਂਦਾ।
ਬਿਲਕੁਲ ਤੁਸੀਂ ਦੇਖਿਆ ਕਿਤੇ ਹੈ ਫਲੋ? ਬਿਲਕੁਲ ਨਾਰਮਲ ਚੱਲ ਰਿਹਾ ਪਾਣੀ। ਉਹਦੇ ਬਾਅਦ ਆਉਂਦਾ ਉੱਥੋਂ ਅਗਲੇ ਪਾਸੇ ਬਸੰਤਰ ਨਾਲਾ ਆ ਜਾਂਦਾ। ਦੋਨੋਂ ਨਾਲਿਆਂ ਦਾ ਪਾਣੀ ਪਹਿਲਾਂ ਇਹਨਾਂ ਨੂੰ ਕੱਢਿਆ ਜਾਂਦਾ ਤੇ ਬਾਅਦ ਚ ਰਣਜੀਤ ਸਾਗਰ ਡੈਮ ਨੂੰ ਰਿਲੀਜ਼ ਕੀਤਾ ਜਾਂਦਾ। ਇਹਦੀ ਇਨਕੁਆਇਰੀ ਹੋਣੀ ਚਾਹੀਦੀ ਆ, ਨੈਸ਼ਨਲ ਲੈਵਲ ਤੇ ਹੋਣੀ ਚਾਹੀਦੀ ਆ। ਔਰ ਕ੍ਰਿਮੀਨਲ ਕੇਸ ਜਿਹੜਾ ਰਣਜੀਤ ਸਾਗਰ ਡੈਮ ਦਾ ਚੀਫ ਇੰਜੀਨੀਅਰ ਆ ਤੇ ਸੈਕਟਰੀ ਇਰੀਗੇਸ਼ਨ ਆ, ਦੋਨਾਂ ਦੇ ਪਹਿਲੋਂ ਕੇਸ ਰਜਿਸਟਰ ਹੋ ਕੇ ਉਹਨੂੰ ਦੱਸਣਾ ਚਾਹੀਦਾ ਕਿ ਇਹ ਲੋਕਾਂ ਦੀ ਬਰਬਾਦੀ ਕਿਉਂ ਆਈ ਤੇ ਕਿਵੇਂ ਆਈ। ਇੱਕਦਮ ਇੰਨੇ ਲੱਖ ਕਿਊਸਕ ਪਾਣੀ ਛੱਡ ਦੇਣਾ, ਇਹ ਪੰਜਾਬ ਦੀ ਬਰਬਾਦੀ ਦੀ ਦੋਨਾਂ ਹੀ ਸਰਕਾਰਾਂ ਦੀ ਨਲਾਇਕੀ ਕਰਕੇ ਹੋਈ ਆ।
ਰਾਹੁਲ ਜੀ ਹੁਣ ਜਾਣ ਜਾਣਗੇ ਕਿ ਨਹੀਂ ਜਾਣਗੇ?
ਦੇਖੋ ਹੁਣ ਦੇਖਦੇ ਉਹ ਐਡਮੈਂਟ ਨੇ, ਉਹ ਸਾਡੀਆਂ ਬੋਟ ਸੀ, ਤੁਸੀਂ ਦੇਖੋ ਪਾਰ ਲੈ ਗਏ ਨੇ। ਯਾਰ ਡੈਮੋਕ੍ਰੈਟਿਕ ਕੰਟਰੀ ਆ, ਇੱਥੋਂ ਦਾ ਜਿਹੜਾ ਐਲਓਪੀ ਆ ਉਹ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਤੇ ਲੋਕਾਂ ਦੀ ਆਵਾਜ਼ ਤੇ ਅੱਖਾਂ ਬਣ ਕੇ ਪਾਰਲੀਮੈਂਟ 'ਚ ਕੰਮ ਕਰਦਾ। ਉਹਦੀ ਆਵਾਜ਼ ਵੀ ਬੰਦ ਕਰਨੀ ਚਾਹੁੰਦੇ ਆ, ਉਹਦੀਆਂ ਅੱਖਾਂ ਵੀ ਬੰਦ ਕਰਨੀਆਂ ਚਾਹੁੰਦੇ ਨੇ। ਤੁਸੀਂ ਦੇਖਿਆ ਤੁਹਾਡੇ ਆਉਣ ਤੋਂ ਬਾਅਦ ਉਹ ਬੋਰਡ ਸੀ ਜਿਸ ਵੇਲੇ ਕੀਤੇ ਤੋਂ ਬੋਰਡ ਸੀ ਤਾਂ ਅਗਲੀ ਸਾਈਡ ਤੇ ਲੈ ਗਏ ਨੇ। ਤੇ ਇਹਦੇ ਤੋਂ ਵੱਡੀ ਕਿਹੜੀ ਸ਼ਰਮ ਵਾਲੀ ਗੱਲ ਹੈ?
ਕਾਰਨ ਕੀ ਦੱਸ ਰਹੇ? ਰੀਜ਼ਨ ਕੀ ਦੱਸ ਰਹੇ?
ਕਾਰਨ ਕੁਐਸਚਨ ਕਹਿੰਦੇ ਜੀ ਸਿਕਿਉਰਿਟੀ। ਮੈਂ ਕਿਹਾ ਸਿਕਿਉਰਿਟੀ ਦੀ ਗੱਲ ਕਰੋ, ਡੇਰਾ ਬਾਬਾ ਨਾਨਕ ਅਸੀਂ ਅੱਧਾ ਕਿਲੋਮੀਟਰ ਤੇ ਬੈਠੇ ਆ ਤੇ ਇੱਥੇ ਤੁਸੀਂ ਅੱਠ ਕਿਲੋਮੀਟਰ ਤੋਂ ਡਰੀ ਜਾਂਦੇ ਹੋ।
ਆ ਪਿੰਡ ਵੀ ਤੇ ਵਾਸਤੇ ਆ ਸੱਤ।
ਤੇ ਸਾਰੇ ਸੱਤ ਪਿੰਡ ਨੇ ਉਸ ਪਾਸੇ। ਯਾਰ ਗੱਲ ਸੁਣੋ, PunjabGovernment ਦੇ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿ ਸ਼ਰਮ ਕਰ, ਦਸ ਕਰੋੜ ਤੂੰ ਜਮ੍ਹਾਂ ਨਹੀਂ ਕਰਵਾ ਰਿਹਾ, ਇੱਥੇ ਪੁਲ ਨਹੀਂ ਬਣ ਰਿਹਾ।
ਉਹ ਤਾਂ ਗ੍ਰਹਿ ਮੰਤਰੀ ਤੇ ਕਿਸ਼ਤੀਆਂ ਘੁੰਮ ਕੇ ਗਿਆ ਜੀ, ਇੱਥੇ ਆਏ ਸੀ।
ਠੀਕ ਤੇ ਗ੍ਰਹਿ ਮੰਤਰੀ ਵੀ ਘੁੰਮ ਕੇ ਗਿਆ। ਯਾਰ ਇੱਥੇ ਤੁਸੀਂ ਇਹ ਪ੍ਰੈਸ ਵਾਲੇ ਹੋ, ਤੁਸੀਂ ਵੇਖਦੇ ਹੋ ਇੱਥੇ ਕਿ ਹਾਲਾਤ ਕੀ ਨੇ ਪੰਜਾਬ ਦੇ। ਗੈਂਗਸਟਰਿਜ਼ਮ ਇੱਥੇ ਵੱਧ ਗਿਆ, ਹੜ੍ਹਾਂ ਨੇ ਇਹਨੇ ਮਾਰ ਦਿੱਤਾ, ਤੇ ਅੱਗੇ ਕਰਾਂਗੇ ਕੀ? ਇਹ ਸਾਨੂੰ ਤਗੜੇ ਹੋ ਕੇ ਲੜਾਈ ਲੜਨੀ ਪਏਗੀ।
ਰਾਹੁਲ ਜੀ ਨੇ ਕਿਹਾ ਵੀ ਸਵਿਮਿੰਗ ਕਰਕੇ ਜਾਊਂਗਾ ਜੇ ਮੈਂ ਨਹੀਂ ਜਾਣ ਦਿੱਤਾ ਤੇ। ਰਾਹੁਲ ਜੀ ਕਹਿੰਦੇ ਵੀ ਸਵਿਮਿੰਗ ਕਰਕੇ ਜਾਣ ਨੂੰ ਮੈਂ ਤਿਆਰ ਹੈਗਾ।
ਉਹ ਰਾਹੁਲ ਜੀ ਨੂੰ ਤਾਂ ਸਵਿਮਿੰਗ ਵੀ ਕਰ ਸਕਦੇ, ਬਿਲਕੁਲ ਜਾ ਸਕਦੇ ਨੇ, ਪਰ ਜੋ ਇਹਨਾਂ ਨੇ ਅੱਜ ਜੋ ਕੀਤਾ ਇਹ ਬਹੁਤ ਹੀ ਨਿੰਦਣਯੋਗ ਹੈ ਔਰ ਸ਼ਰਮ ਆਉਣੀ ਚਾਹੀਦੀ ਹੈ ਗਵਰਨਮੈਂਟ ਨੂੰ।
ਤੁਹਾਨੂੰ ਲੱਗਦਾ ਅਧਿਕਾਰੀਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਸਰ?
ਯਾਰ ਅਧਿਕਾਰੀ ਕਿਉਂ ਉੱਪਰਲੇ ਜਿਹੜੇ ਆਕਾ ਬੈਠੇ ਨੇ ਭਗਵੰਤ ਮਾਨ ਤੇ ਕਿਉਂ ਨਹੀਂ ਹੋਣੀ ਚਾਹੀਦੀ?
ਬਿਲਕੁਲ ਬਿਲਕੁਲ।
ਉਹ ਉਹ ਲਾ ਕੇ ਗਲੂਕੋਜ਼ ਲਾ ਕੇ ਬੈਠਾ ਆਪਣੇ ਘਰ ਤੇ, ਜਿਹੜਾ ਉਹ ਇੱਥੇ ਪੰਜਾਬ 'ਚ ਫਿਰਨਾ ਚਾਹੁੰਦਾ ਉਦੋਂ ਵੀ ਬੰਦ ਕਰਨਾ ਚਾਹੁੰਦੇ ਆ। ਕਿਉਂ ਨਹੀਂ ਪ੍ਰਾਈਮ ਮਿਨਿਸਟਰ ਜਿਹੜੀ ਉਹ ਗੱਲ ਕਰੇ? ਪਹਿਲੇ ਪ੍ਰਾਈਮ ਮਿਨਿਸਟਰ ਆਉਂਦੇ ਸੀ, ਉੱਤਰ ਕੇ ਗੱਲ ਕਰਦੇ ਸੀ। ਇਹ ਸਾਨੂੰ ਇੱਥੇ ਦੋਨਾਂ ਸਰਕਾਰਾਂ ਦੀ ਫੇਲੀਅਰ ਆ ਔਰ ਇਹਨਾਂ ਤੇ ਐਕਸ਼ਨ ਹੋਣਾ ਚਾਹੀਦਾ।